ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਖਾਲਸਾ ਪੰਥ ਨਾਲ ਔਰ ਸਿੱਖ ਕੌਮ ਨਾਲ ਤੇ ਦੇਸ਼ਾਂ ਵਿਦੇਸ਼ਾਂ ਵਿੱਚ ਸਮੁੱਚੀ ਸੰਗਤ ਨਾਲ ਕੁਝ ਪੰਥਕ ਵਿਚਾਰਾਂ ਜਿਹੜੀਆਂ ਨੇ, ਉਹ ਸਾਂਝੀਆਂ ਕਰਨੀਆਂ ਚਾਹੁੰਦਾ, ਕਿਉਂਕਿ ਬੜੇ ਲੰਮੇ ਸਮੇਂ ਤੋਂ ਮੇਰੇ ਮਨ ਵਿੱਚ ਬਹੁਤ ਪੰਥ ਪ੍ਰਤੀ ਵਲਵਲੇ ਸਨ, ਜਿਨ੍ਹਾਂ ਨੂੰ ਮੈਂ ਕਾਫੀ ਟਾਈਮ ਜਿਹੜਾ ਹੈ ਉਹ ਦਬਾ ਕੇ ਰੱਖਿਆ। ਲੇਕਿਨ ਜਦੋਂ 1999 ਵਿੱਚ ਮੈਂ ਜੋਧਪੁਰ ਜੇਲ੍ਹ ਚੋਂ ਰਿਹਾਅ ਹੋ ਕੇ ਆਇਆ ਸੀ, ਤਾਂ 1999 ਵਿੱਚ ਜਿਹੜੀਆਂ ਪਾਰਲੀਮੈਂਟ ਦੀਆਂ ਚੋਣਾਂ ਆਈਆਂ ਸਨ, ਤਾਂ ਉਹ ਸਾਰੇ ਕੁਰਬਾਨੀ ਵਾਲੇ ਪਰਿਵਾਰਾਂ ਨੂੰ ਉਹ ਟਿਕਟਾਂ ਜਿਹੜੀਆਂ ਨੇ ਦਿੱਤੀਆਂ ਗਈਆਂ ਔਰ All India Sikh Student Federation ਦਾ ਮੈਂ ਉਸ ਟਾਈਮ ਤੇ ਮੁੱਖ ਸੇਵਾਦਾਰ ਸੀ, ਪ੍ਰਧਾਨ ਸੀ। ਤਾਂ ਅਸੀਂ 13 ਵਿੱਚੋਂ 11 ਸੀਟਾਂ ਜਿਹੜੀਆਂ ਨੇ ਉਹ ਜਿੱਤ ਪ੍ਰਾਪਤ ਕੀਤੀ ਔਰ ਮੈਂ ਆਪਣੀ ਸੀਟ ਜਿਹੜੀ ਤਰਨਤਾਰਨ ਵਾਲੀ ਸੀ, ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਛੱਡੀ, ਕਿਉਂਕਿ ਉਹਨਾਂ ਦੇ ਪਰਿਵਾਰ ਦੇ ਬੀਬੀ ਦਲਜੀਤ ਕੌਰ ਉਹਨਾਂ ਨੇ ਮੈਨੂੰ ਆਣ ਕੇ ਕਿਹਾ ਸੀ ਕਿ ਪਟਿਆਲਾ ਤੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਜਿਹੜੇ ਉਹ ਨਹੀਂ ਜਿੱਤ ਸਕਦੇ ਤੇ ਤੁਹਾਨੂੰ ਆਪਣੀ ਪੰਥਕ ਸੀਟ ਜਿਹੜੀ ਹੈ ਤਰਨਤਾਰਨ ਵਾਲੀ ਉਹ ਛੱਡ ਦੇਣੀ ਚਾਹੀਦੀ। ਔਰ ਮੈਂ ਪੰਥ ਦੇ ਵੱਡੇ ਹਿੱਤਾਂ ਨੂੰ ਮੁੱਖ ਰੱਖ ਕੇ ਤੇ ਮਾਨ ਸਾਹਿਬ ਨੂੰ ਛਡਾਉਣ ਵਾਸਤੇ ਉਹ ਆਪਣੀ ਸੀਟ ਜਿਹੜੀ ਸੀ ਛੱਡੀ। ਪਰ ਅਫਸੋਸ ਹੈ ਕਿ ਜਿਹੜੀ ਗੱਲ ਅਸੀਂ ਜਾ ਕੇ ਪਾਰਲੀਮੈਂਟ ਵਿੱਚ ਕਰਨੀ ਚਾਹੁੰਦੇ ਸੀ, ਉਹ ਸਮੇਂ ਦੇ ਮੁਤਾਬਕ ਸਾਡੇ ਜਿਹੜੇ ਬਣੇ ਹੋਏ ਪਾਰਲੀਮੈਂਟ ਦੇ ਮੈਂਬਰ ਸੀ, ਉਹ ਨਾ ਕਰ ਸਕੇ। ਕਿਰਪਾਨ ਦਾ ਇਸ਼ੂ ਵੀ ਵਿੱਚ ਆਇਆ ਔਰ ਉਸ ਤੋਂ ਬਾਅਦ 91 ਦੀ ਇਲੈਕਸ਼ਨ ਆਈ, ਜਿਹਦੇ ਵਿੱਚ All India Sikh Student Federation ਤੇ ਸਾਰੀਆਂ ਪੰਥਕ ਜਥੇਬੰਦੀਆਂ ਜਿਹੜੀਆਂ ਨੇ, ਉਹ ਰਲ ਕੇ ਜਿਹੜੀ ਉਹ ਇਲੈਕਸ਼ਨ ਜਿਹੜੀ ਆ ਉਹ ਲੜਨ ਦਾ ਇੱਕ ਮਨ ਵਿੱਚ ਵਿਚਾਰ ਬਣਿਆ। ਪਰ ਚਾਰ ਜਥੇਬੰਦੀਆਂ ਨੇ ਬੜਾ ਠੋਕ ਕੇ ਵਿਰੋਧ ਕੀਤਾ ਔਰ ਬਾਬਾ ਗੁਰਬਚਨ ਸਿੰਘ ਮਾਨੋਚਾਹਲ ਨੇ ਸਾਨੂੰ ਉਹ ਇਲੈਕਸ਼ਨ ਲੜਾਈ। ਔਰ ਨਾਲੇ ਇਹ ਗੱਲ ਵੀ ਉਹ ਕਹਿੰਦੇ ਸਨ ਕਿ ਜੇ ਇਲੈਕਸ਼ਨਾਂ ਦਾ ਬਾਈਕਾਟ ਕੀਤਾ ਗਿਆ ਤਾਂ ਤੁਸੀਂ ਸਮਝੋ ਸਾਡੇ ਇਹ ਮੌਤ ਦੇ ਵਾਰੰਟਾਂ ਤੇ ਸਾਈਨ ਕਰਨ ਦੇ ਬਰਾਬਰ ਹੋਊਗਾ ਔਰ ਤੁਸੀਂ ਸਿਆਸੀ ਤੌਰ ਤੇ ਖਤਮ ਹੋ ਜਾਓਗੇ। ਲੇਕਿਨ 91 ਦੀ ਇਲੈਕਸ਼ਨ ਟੀਐਨ ਸੈਸ਼ਨ ਵੱਲੋਂ ਰਾਤ ਨੂੰ 8 ਵਜੇ, ਜਿਸ ਤਰ੍ਹਾਂ ਅਗਲੇ ਦਿਨ 8 ਵਜੇ ਇਲੈਕਸ਼ਨ ਸ਼ੁਰੂ ਹੋਣੀ ਸੀ, ਤਾਂ ਉਹ ਇਲੈਕਸ਼ਨ ਜਿਹੜੀ ਸੀ ਉਹ ਪੋਸਟਪੋਨ ਕਰ ਦਿੱਤੀ ਗਈ। ਤੇ 92 ਦੀ ਇਲੈਕਸ਼ਨ ਵਿੱਚ ਸਾਡੇ ਖਾੜਕੂ ਵੀਰ ਜਿਹੜੀਆਂ ਚਾਰ ਜਥੇਬੰਦੀਆਂ ਸਨ, ਉਹਨਾਂ ਨੇ ਵੇਰ ਕੇ ਬਾਈਕਾਟ ਜਿਹੜਾ ਹੈ ਉਹ ਕਰਵਾ ਦਿੱਤਾ, ਜਦੋਂ ਕਿ ਅਸੀਂ ਸੀ ਔਰ ਬਾਬਾ ਗੁਰਬਚਨ ਸਿੰਘ ਮਾਣੋਚਾਹਲ ਵੀ ਜਿਹੜੇ ਆ ਇਸ ਗੱਲ ਦੇ ਬਹੁਤ ਵਿਰੁੱਧ ਸਨ। ਪਰ ਸਾਡੇ ਵੀਰਾਂ ਵੱਲੋਂ ਕੋਈ ਸਾਡੇ ਕੈਂਡੀਡੇਟ ਵੀ ਮਾਰ ਦਿੱਤੇ ਗਏ, ਸਾਡੇ ਭਰਾ ਵੀ ਮਾਰ ਦਿੱਤੇ ਗਏ, ਲੇਕਿਨ ਸਾਨੂੰ ਇੰਨਾ ਪ੍ਰੈਸ਼ਰਾਈਜ਼ ਕੀਤਾ ਗਿਆ ਕਿ ਤੁਹਾਨੂੰ ਇਹ ਇਲੈਕਸ਼ਨ ਦਾ ਬਾਈਕਾਟ ਜਿਹੜਾ ਹੈ ਉਹ ਹਰ ਹਾਲਤ 'ਚ ਕਰਨਾ ਪਊਗਾ। ਨਾ ਕਿਸੇ ਸ਼ਹੀਦੀ ਵਾਲੇ ਪਰਿਵਾਰ ਦੀ ਇੱਥੇ ਕੋਈ ਕਦਰ ਰਹਿ ਗਈ ਹੈ। ਸੋ ਸ਼੍ਰੋਮਣੀ ਅਕਾਲੀ ਦਲ ਦਾ ਅੱਜ ਜਿਹੜਾ ਹੈ ਉਹ ਪੰਥਕ ਸਿਧਾਂਤਾਂ ਤੋਂ ਥਿੜਕ ਗਿਆ, ਨਾ ਜੇਲ੍ਹ ਦੀ ਲੋੜ ਰਹੀ ਔਰ ਮੈਂ 8 ਸਾਲ ਜੇਲ੍ਹ ਕੱਟੀ ਆ। ਤੇ 1985 ਵਿੱਚ ਜਦੋਂ ਰਾਜੀਵ ਲੌਂਗੋਵਾਲ ਸਮਝੌਤਾ ਹੋਇਆ ਸੀ ਤੇ ਮੈਨੂੰ ਤੇ ਸਰਦਾਰ ਹਰਮਿੰਦਰ ਸਿੰਘ ਸੰਧੂ ਨੂੰ ਚਾਰ ਵਾਰ ਦਿੱਲੀ ਗੱਲਬਾਤ ਲਈ ਸੱਦਿਆ ਸੀ, ਜਿੱਥੇ ਅਸੀਂ ਮੁੱਖ ਮੰਤਰੀ ਦੀ ਕੁਰਸੀ ਨੂੰ ਠੋਕਰ ਮਾਰੀ ਔਰ ਸ਼੍ਰੀ ਅਕਾਲ ਤਖਤ ਸਾਹਿਬ ਢੱਠੇ ਤੇ ਕੁਰਸੀ ਡਾਹੁਣ ਤੋਂ ਇਨਕਾਰ ਕਰ ਦਿੱਤਾ ਔਰ ਰਾਜੀਵ ਲੌਂਗੋਵਾਲ ਜਿਹੜਾ ਖੋਖਲਾ ਸਮਝੌਤਾ ਸੀ, ਉਹ ਸਾਰਿਆਂ ਦੇ ਸਾਹਮਣੇ ਆਇਆ। ਤੋਂ ਮੈਂ ਇਹ ਸਮਝਦਾ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ, ਜਿਹਦੀ ਨੀਂਹ ਕੁਰਬਾਨੀ ਤੇ, ਜੇਲ੍ਹ ਤੇ, ਸ਼ਹੀਦੀ ਤੇ ਰੱਖੀ ਗਈ ਸੀ, ਉਹ ਅਕਾਲੀ ਦਲ ਅੱਜ ਉਸ ਸਿਧਾਂਤ ਤੋਂ, ਉਸ ਵਿਚਾਰ ਤੋਂ, ਉਸ ਪਰੰਪਰਾ ਤੋਂ ਜਿਹੜਾ ਹੈ ਉਹ ਥਿੜਕ ਚੁੱਕਾ ਹੈ। ਇੱਕ ਮੈਨੂੰ, ਜੇ ਮਾਫ ਕਰਨ ਬਾਹਰਲੇ ਸਿੰਘ ਤੇ ਉਹਨਾਂ ਤੇ ਵੀ ਥੋੜ੍ਹਾ ਜਿਹਾ ਮੈਂ ਮਤਲਬ ਮੈਨੂੰ ਗਿਲਾ ਹੈਗਾ ਹੈ ਕਿ ਉਹਨਾਂ ਨੇ ਕੇਜਰੀਵਾਲ ਦੀ ਤਾਂ ਮਦਦ ਕਰਤੀ, ਜਿਹੜਾ ਦਿੱਲੀ ਦਾ ਟੋਪੀ ਵਾਲਾ ਭਈਆ ਸੀ, ਲੇਕਿਨ ਜਿਹੜੇ ਅਸੀਂ ਪੰਥਕ ਪਰਿਵਾਰ ਸੀ, ਜਿਸ ਤਰ੍ਹਾਂ ਆਪਣੇ ਰੋਡੇ ਪਰਿਵਾਰ ਸੀ, ਜਿੰਦੇ ਸੁੱਖੇ ਦਾ ਪਰਿਵਾਰ ਸੀ, ਸਤਵੰਤ ਸਿੰਘ ਕੇਹਰ ਸਿੰਘ ਦਾ ਪਰਿਵਾਰ ਸੀ, ਸੰਤ ਬਾਬਾ ਜਰਨੈਲ ਸਿੰਘ ਜੀ ਦਾ ਪਰਿਵਾਰ ਸੀ ਔਰ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਦਾ ਪਰਿਵਾਰ ਸੀ। ਤੋਂ ਸਾਡੇ ਪਰਿਵਾਰ ਦੇ 17 ਜੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਸ਼ਹੀਦ ਹੋ ਗਏ ਸਨ। ਲੇਕਿਨ ਬਾਹਰਲੀ ਸੰਗਤ ਨੇ ਕਦੇ ਵੀ ਜਿਹੜਾ ਹੱਥ ਹੈ ਉਹ ਮੇਰੇ ਤੇ ਨਹੀਂ ਰੱਖਿਆ। ਹੋ ਸਕਦਾ ਮੇਰੇ 'ਚ ਕੋਈ ਕਮੀ ਹੋਵੇ, ਲੇਕਿਨ ਮੈਂ ਤਨਦੇਹੀ ਨਾਲ ਔਰ ਇਮਾਨਦਾਰੀ ਨਾਲ ਜਿਹੜੀ ਹੈ ਉਹ ਪੰਥ ਦੀ ਤੇ Punjab ਦੀ ਸੇਵਾ ਕੀਤੀ ਹੈ। ਲੇਕਿਨ ਜਦੋਂ ਮੌਕਾ ਆਇਆ ਸੀ, ਇਮਤਿਹਾਨ ਆਇਆ ਸੀ, ਮੈਂ ਉਦੋਂ 1985 ਵਿੱਚ ਮੁੱਖ ਮੰਤਰੀ ਦੀ ਕੁਰਸੀ ਜਿਹੜੀ ਹੈ ਉਹ ਜੋਧਪੁਰ ਜੇਲ੍ਹ ਚੋਂ ਛੱਡ ਦਿੱਤੀ ਸੀ ਤੇ 5 ਸਾਲ ਜੇਲ੍ਹ ਕੱਟਣੀ ਜਿਹੜੀ ਹੈ ਉਹ ਮਨਜ਼ੂਰ ਕਰ ਲਈ ਸੀ। ਸੋ ਮੈਂ ਅੱਜ ਬਾਦਲ ਪਰਿਵਾਰ ਤੋਂ ਅਸਤੀਫਾ ਦਿੰਦਾ ਤੇ ਇਹਨਾਂ ਪੰਥਕ ਪਰਿਵਾਰਾਂ ਦੀ ਮੈਂ ਹਮਾਇਤ ਦਾ ਐਲਾਨ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।